ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਪੰਜਾਬੀ ਕਲਾਕਾਰ Rajvir Jawanda Fortis ਦੇ ਵਿੱਚ ਐਡਮਿਟ ਨੇ ਤੇ ਉਹਨਾਂ ਨੂੰ ਮਿਲਣ ਦੇ ਲਈ ਪੋਲੀਟੀਕਲ ਲੀਡਰਸ, ਪੰਜਾਬੀ ਕਲਾਕਾਰ, ਉਹਨਾਂ ਦੇ ਫੈਨਸ ਲਗਾਤਾਰ ਇੱਥੇ ਪਹੁੰਚ ਰਹੇ ਨੇ, ਜੋ ਕਿ ਉਹਨਾਂ ਦੇ ਲਈ ਅਰਦਾਸ ਵੀ ਕਰ ਰਹੇ ਨੇ। ਤੇ ਅੱਜ ਸਾਡੇ ਨਾਲ ਇੱਕ ਅਜਿਹੇ ਸ਼ਖਸ ਮੌਜੂਦ ਹੈ ਜਿਨ੍ਹਾਂ ਦਾ ਨਾਮ ਨਵਦੀਪ ਹੈ, ਉਹਨਾਂ ਦੇ ਲਈ ਅਰਦਾਸ ਕਰਵਾ ਕੇ ਖਾਸ ਇੱਥੇ ਪਹੁੰਚੇ ਨੇ। ਅ, ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਦੇ ਅ, ਰਹਿਣ ਵਾਲੇ ਹੋ ਤੇ ਕਦੋਂ ਪਤਾ ਲੱਗਿਆ ਸੀ ਰਾਜਦੀਪ ਜਵੰਦਾ ਦੇ ਬਾਰੇ ਤੇ ਅੱਜ ਤੁਸੀਂ ਇੱਥੇ ਪਹੁੰਚੇ ਹੋ?
ਮੈਂ ਫਰੀਦਕੋਟ ਜ਼ਿਲ੍ਹਾ ਦਾ ਰਹਿਣ ਵਾਲਾ ਜੀ ਅਤੇ ਫਰੀਦਕੋਟ ਦੇ ਨਾਲ ਮੇਰਾ ਪਿੰਡ ਹੈ ਹਰੀਨੌ ਜੀ। ਮੈਂ ਇੱਥੇ ਸੈਵਨਟੀ ਨਾਈਨ ਦੇ ਵਿੱਚ ਸੈਕਟਰ ਦੇ ਵਿੱਚ ਰਹਿੰਦਾ, ਰਿਹਾਇਸ਼ ਹੈ ਜੀ ਮੇਰੀ। ਮੈਂ ਇੱਥੇ ਜੋਬ ਕਰਦਾ ਜੀ, ਪੇਸ਼ੈਂਟ ਕੇਅਰ ਜੀ।
ਜੀ।
ਹਾਂਜੀ।
ਤੇ Rajvir Jawanda ਦੇ ਬਾਰੇ ਕਦੋਂ ਪਤਾ ਲੱਗਾ ਸੀਗਾ ਤੇ ਦਿਲ ਦੇ ਵਿੱਚ ਕੀ ਇਮੋਸ਼ਨਸ ਆਏ, ਕੀ ਜਜ਼ਬਾਤ ਆਏ ਵੀ ਤੁਸੀਂ ਅਰਦਾਸ ਕਰਵਾ ਕੇ ਇੱਥੇ ਕੜਾਹ ਪ੍ਰਸ਼ਾਦ ਲੈ ਕੇ ਪਹੁੰਚੇ ਹੋ?
ਵੀਰੇ ਲਈ ਮੈਨੂੰ ਚਾਰ ਪੰਜ ਦਿਨ ਹੋ ਗਏ, ਖਬਰ ਮੈਂ ਇੰਸਟਾਗ੍ਰਾਮ 'ਤੇ ਦੇਖੀ ਸੀਗੀ ਵੀਰੇ ਲਈ ਅਤੇ ਮੈਂ ਰੀਲ ਵੀ ਪਾਈ ਹੋਈ ਸੀ ਵੀਰੇ ਲਈ ਅਤੇ ਮੈਂ ਇਹੀ ਸੁੱਖ ਸੁੱਖੀ ਸੀਗੇ ਕਿ ਵੀਰਾ ਠੀਕ ਹੋ ਜੇ। ਮੈਂ ਸੋਹਾਣਾ ਸਾਹਿਬ ਤੋਂ ਪ੍ਰਸ਼ਾਦ ਲੈ ਕੇ ਅਤੇ ਉੱਥੇ ਅਰਦਾਸ ਬੇਨਤੀ ਵੀਰੇ ਲਈ ਸਪੈਸ਼ਲ ਪਾ ਕੇ ਅਤੇ ਮੈਂ ਉੱਥੋਂ ਪੈਦਲ ਚੱਲਿਆ ਹੋਇਆ, ਤਿੰਨ ਸਵਾ ਤਿੰਨ ਕਿਲੋਮੀਟਰ ਵਾਟ ਮੈਂ ਪੈਦਲ ਚੱਲ ਕੇ ਆਇਆ ਵੀਰੇ ਲਈ। ਹਾਂਜੀ।
ਕਿੰਨੇ ਵਜੇ ਤੁਰੇ ਸੀਗੇ?
ਮੈਂ ਟਾਈਮ ਤਾਂ ਨਹੀਂ ਨੋਟ ਕੀਤਾ ਸੀਗਾ ਜੀ, ਅਤੇ ਜਾਣੀ ਕਿ ਮੈਨੂੰ ਹੋ ਗਏ ਪੰਦਰਾਂ ਵੀਹ ਮਿੰਟ ਹੋ ਗਏ ਆਏ ਨੂੰ ਜੀ। ਹਾਂਜੀ।
ਅੱਛਾ, ਅੰਦਰ ਜਦੋਂ ਤੁਸੀਂ ਪਰਿਵਾਰਿਕ ਮੈਂਬਰਾਂ ਨੂੰ ਮਿਲੇ ਹੋਵੋਗੇ, ਉਹਨਾਂ ਦੇ ਨਾਲ ਕੀ ਗੱਲਬਾਤ ਹੋਈ ਤੁਹਾਡੀ?
ਉਹ ਉੱਥੇ ਮਾਤਾ ਜੀ ਨਾਲ ਗੱਲਬਾਤ ਹੋਈ ਸੀਗੀ ਅਤੇ ਉਹਨਾਂ ਦੇ ਪਰਿਵਾਰ ਦੇ ਵੀ ਸੀਗੇ ਮੈਂਬਰ, ਅਤੇ ਮਾਤਾ ਜੀ ਨੂੰ ਬਹੁਤ ਖੁਸ਼ੀ ਹੋਈ ਕਿ ਸਾਡੇ ਲਈ ਕੋਈ ਅਰਦਾਸ ਬੇਨਤੀ ਕਰ ਰਿਹਾ ਹੈ।
ਹੂੰ ਹੂੰ ਹੂੰ
ਉਹਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਨਿੱਕੇ ਨਿੱਕੇ ਬੱਚੇ ਉਹਨਾਂ ਲਈ ਇੰਨਾ ਸੋਚ ਰਹੇ ਆ ਜੀ। ਹਾਂਜੀ।
ਅੱਛਾ, ਅ, ਜਿਵੇਂ ਤੁਸੀਂ ਆਪਣੇ ਫਰੈਂਡਸ ਨਾਲ ਵੀ ਦੱਸਿਆ ਹੋਊਗਾ, ਗੱਲਬਾਤ ਕੀਤੀ ਹੋਊਗੀ, ਤਾਂ ਉਹਨਾਂ ਦਾ ਕੀ ਕਹਿਣਾ ਸੀ ਇਸ ਚੀਜ਼ ਨੂੰ?
ਉਹਨਾਂ ਨੇ ਵੀ ਮੈਨੂੰ ਇਹੀ ਕਿਹਾ ਜੀ, ਮੈਨੂੰ ਆਉਂਦੇ ਟਾਈਮ ਮੇਰੇ ਉਸਤਾਦ ਦਾ ਫੋਨ ਆਇਆ ਸੀ ਗੁਰਪ੍ਰੀਤ ਦਾ ਜੀ, ਅਤੇ ਉਹ ਕਹਿੰਦੇ ਵਧੀਆ ਤੂੰ ਉਹਨਾਂ ਲਈ ਪ੍ਰਸ਼ਾਦ ਲੈ ਕੇ ਜਾ ਰਿਹਾ, ਅਤੇ ਉਹ ਕਹਿੰਦੇ ਸੀਗੇ ਕਿ ਮੈਨੂੰ ਵਧੀਆ ਵੀਡੀਓ ਭੇਜ ਦਿਓ ਜੇ ਉਹਨਾਂ ਦੇ ਵੀਰੇ ਦੀ, ਅਤੇ ਮੈਂ ਰੀਲਾਂ ਪਾ ਦੂੰਗਾ ਜੀ ਵੀਰੇ।
ਹੂੰ ਹੂੰ ਅੱਛਾ, ਅੰਦਰ ਅੰਦਰ ਕੌਣ ਕੌਣ ਮੌਜੂਦ ਸੀ ਇਸ ਵਕਤ?
ਉਹ ਮਾਤਾ ਜੀ ਸੀਗੇ ਜੀ ਰਾਜਵੀਰ ਜਵੰਦੇ ਦੇ ਮਦਰ ਜੀ, ਅਤੇ ਉਹਨਾਂ ਦੇ ਫੈਮਿਲੀ ਮੈਂਬਰ ਸੀਗੇ ਜੀ।
ਹੂੰ ਜੀ, ਹੋਰ ਕਿਸੇ ਨਾਲ ਕੋਈ ਗੱਲਬਾਤ ਹੋਈ?
ਹਾਂਜੀ। ਨਹੀਂ, ਹੋਰ ਕਿਸੇ ਨਾਲ ਨਹੀਂ ਹੋਈ, ਫੈਮਿਲੀ ਮੈਂਬਰ ਅਤੇ ਮਾਤਾ ਜੀ ਨਾਲ ਹੀ ਹੋਈ ਸੀਗੀ।
ਅੱਛਾ, ਵੈਸੇ Rajvir Jawanda ਦੇ ਤੁਸੀਂ ਗੀਤ ਸੁਣਦੇ ਹੋਵੋਗੇ,
ਹਾਂਜੀ, ਗੀਤ ਮੈਂ ਕਾਫੀ ਟਾਈਮ ਤੋਂ ਸੁਣਦਾ ਜੀ ਵੀਰੇ ਦੇ। ਹਾਂਜੀ, ਬਹੁਤ ਵਧੀਆ ਗੀਤ ਹੈ ਜੀ ਵੀਰੇ ਦੇ।
ਕਿਵੇਂ ਦੇ ਲੱਗਦੇ? ਹੂੰ ਸੋ ਹੁਣ ਮਨ ਦੇ ਵਿੱਚ ਕੀ ਚੱਲ ਰਿਹਾ Rajvir Jawanda ਨੂੰ ਲੈ ਕੇ?
ਹਾਂਜੀ। ਬਸ ਇੰਨਾ ਹੀ ਚੱਲ ਰਿਹਾ ਜੀ, ਅਰਦਾਸਾਂ ਕਰ ਰਿਹਾ ਕਿ ਵੀਰਾ ਜਲਦੀ ਤੋਂ ਜਲਦ ਜਿਹਦੇ ਵੀ ਪਹਿਲਾਂ ਸਟੇਜ ਸੀਗੇ ਅਤੇ ਉਹੀ ਸਟੇਜ 'ਤੇ ਹੁਣ ਫੇਰ ਆਉਣ ਵੀਰੇ।
ਹੂੰ ਹੂੰ ਅ, ਅਕਸਰ ਇੱਥੇ ਆਏ ਹੋ ਜਾਂ ਅੱਜ ਪਹਿਲੀ ਵਾਰ ਆਏ ਹੋ?
ਹਾਂਜੀ। ਨਹੀਂ, ਪਹਿਲਾਂ ਮੈਂ ਇੱਥੇ ਡਿਊਟੀ ਕਰਦਾ ਹੁੰਦਾ ਸੀਗਾ, ਮੇਰਾ ਪੇਸ਼ੈਂਟ ਸੀਗਾ ਜੀ ਇੱਥੇ, ਅਤੇ ਅੱਜ ਫੇਰ ਵੀਰੇ ਲਈ ਮੈਂ ਸਪੈਸ਼ਲ ਇੱਥੇ ਆਇਆ ਜੀ।
ਹੂੰ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਸਰ, ਤੁਹਾਡੀਆਂ ਦੁਆਵਾਂ ਨੂੰ ਭਾਗ ਲੱਗਣ।
ਹਾਂਜੀ।
ਅ, ਹ- ਜਿਵੇਂ ਕਿ ਤੁਹਾਨੂੰ ਪਤਾ ਹਰ ਕੋਈ ਉਹਨਾਂ ਦੇ ਲਈ ਦੁਆ ਕਰ ਰਿਹਾ ਤੇ ਦੁਆਵਾਂ ਨੂੰ ਮੁੱਲ ਜੋ ਹੈ ਜ਼ਰੂਰ ਪੈਣਾ ਚਾਹੀਦਾ। Rajvir Jawanda ਨੂੰ ਲੈ ਕੇ ਹਰ ਕੋਈ ਉਹਨਾਂ ਦੀ ਸਿਹਤਯਾਬੀ ਲਈ ਅਰਦਾਸ ਕਰ ਰਿਹਾ ਤੇ ਅ, ਇੱਥੇ ਪਹੁੰਚ ਵੀ ਰਹੇ ਆ। ਕੋਈ ਨੰਗੇ ਪੈਰ ਤੁਰ ਕੇ ਇੱਥੇ ਆ ਰਿਹਾ, ਕੋਈ ਅ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਅਰਦਾਸ ਕਰਕੇ ਆ ਰਿਹਾ। ਫੈਨਸ ਲਗਾਤਾਰ ਮਿਲ ਰਹੇ ਨੇ।
ਕਲਾਕਾਰ ਆ ਕੇ ਮਿਲ ਰਹੇ ਨੇ, Rajvir Jawanda ਦੀ ਸਿਹਤਯਾਬੀ ਦੇ ਲਈ ਅਰਦਾਸ ਕਰ ਰਹੇ ਆ ਤੇ ਤੁਸੀਂ ਵੀ ਦੁਆਵਾਂ ਜ਼ਰੂਰ ਕਰੋ ਕਿਉਂਕਿ ਦੁਆਵਾਂ ਦੀ ਵੀ ਜ਼ਰੂਰਤ ਹੈ। ਡਾਕਟਰ ਤਾਂ ਇਲਾਜ ਕਰ ਰਹੇ ਨੇ, ਡਾਕਟਰ ਆਪਣਾ ਕੰਮ ਕਰ ਰਹੇ ਨੇ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।